ਲੋ ਬਾਈ, ਸਵੇਰ ਸਵੇਰ ਦਾ ਟਾਈਮ ਹੈ, ਮੌਸਮ ਹੈ ਜਿਹੜਾ ਹੋਇਆ ਬਹੁਤ ਠੰਡਾ ਤੇ ਚੱਲ ਰਿਹਾ ਜੀ ਕੰਮ। ਅੰਬਾਂ ਨੇ ਵੀ ਬਾਈ ਰਜਾਏ ਵੇ ਆ, ਬਸ ਥੋੜ੍ਹੀਆਂ ਜਿਹੀਆਂ ਅੰਬੀਆਂ ਰਹਿ ਗਈਆਂ ਇਹਨਾਂ ਦੀਆਂ ਵੀ, ਬਾਕੀ ਕੰਮ ਲੋਟ ਪੋਟ ਹੈ, ਠੀਕ ਨਹੀਂ। ਬੱਦਲ ਦੇਖੋ ਲੈ ਕਿਹੜੇ ਹਿਸਾਬ ਨਾਲ ਪੂਰੇ ਚਾਂਸ ਆ ਬਾਈ ਐਨ ਜਿਹੜੇ ਪੈਣ ਦੇ ਮੀਂਹ ਦੇ। ਤੇ ਬਾਕੀ ਹੁਣ ਅੰਬੀਆਂ ਬਾਈ ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ, ਹੈ ਤਾਂ ਜਿਹੜੀਆਂ ਹੈਗੀਆਂ ਪੱਕੀਆਂ ਹੁਣ ਪੂਰੀਆਂ ਐਨ, ਠੀਕ ਨੀ। ਲੋ ਜਾਮਣਾ ਤੇ ਮੋਟਰ ਦੀ ਸਫਾਈ ਬਾਈ ਹੋਣੀ ਸ਼ੁਰੂ, ਠੀਕ ਨੀ। ਸਾਫ ਸਫਾਈਏ ਨੂੰ ਝਾੜੂ ਲੈ ਕੇ ਆਇਆ ਤਾਂ ਪਹਿਲਾਂ ਕਹਿੰਦੇ ਨਹੀਂ ਹੁੰਦੇ ਕੋਈ ਵੀ ਚੀਜ਼ ਵਿਅਰਥ ਨਹੀਂ ਜਾਂਦੀ। ਜਾਮਣਾ ਝੜੀਆਂ ਵੀਆਂ ਬਾਈ, ਬਾਪੂ ਲੱਗਿਆ ਵਾ ਆਪਣੇ ਕੰਮ, ਉਹ ਝਾੜੂ ਲੱਗਿਆ ਤਾ ਜੀ ਮੈਂ ਮਾਰਨ। ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਹ
ਸ਼ੂਗਰ ਦੀ ਉਹ
ਦਵਾਈ ਬਣੂਗੀ।
ਹਾਂ,
ਇਕੱਠੀਆਂ ਕਰ ਲੈਣੀਆਂ ਹੈ,
ਇਕੱਠੀਆਂ ਕਰ ਲੈਣੀਆਂ ਨੇ ਗੁਠਲੀਆਂ, ਪੀ ਲੈਣੀਆਂ ਬਸ ਫਿਰ।
ਸੁਕਾਉਣੀ ਪੈਣੀ ਹਲੇ ਇਹ।
ਹੈਂ?
ਸੁਕਾਉਣੀ ਪੈਣੀ,
ਸੁਕਾਉਣੀ ਪੈਣੀ ਹੈ।
ਹਾਂ ਲਓ ਬਾਈ।
ਜਾਣੀ ਪੱਕੀਆਂ ਹੋਈਆਂ ਚਾਹੀਦੀਆਂ ਵਿੱਚ ਦੀਆਂ ਗੁਠਲੀਆਂ।
ਹਾਂ, ਇਹ ਜਾਮਣ ਪੱਕੀ ਵੀ ਹੋ ਗਿਰੀ ਵੀ ਜਿਹੜੀ ਉਹੀ ਚੱਕਦੇ ਆ ਹਨਾ।
ਹਾਂ, ਉਹੀ ਚੱਕਦੇ
ਠੀਕ ਨੀ। ਲੋ ਬਾਈ, ਮਾਲ ਜਾਣੀ ਵਿਅਰਥਾ ਨਹੀਂ ਜਾਣ ਦੇਣਾ, ਠੀਕ ਨੀ।
ਬਸ।
ਲੋ ਸਾਫ ਸਫਾਈ ਆ ਬਾਈ, ਹੁਣ ਕਰ ਵੀ ਦੇਣਾ ਆਪਾਂ ਨੇ। ਇੱਕ ਗੱਲਾਂ ਚੁਕਾ ਦਈਏ ਜਾਮਣਾ ਜੀ, ਮੜੀ ਜੀ ਇੱਧਰ ਚੁੱਕ ਹੋ ਗਈਆਂ ਬਾਈ ਸਾਰੇ। ਦੇਖੋ ਤੁਹਾਨੂੰ ਆਪਣੇ ਆਪੇ ਪਤਾ ਲੱਗ ਜਾਣਾ ਵੀ ਇੱਧਰ ਕੋਈ ਕਾਲੀ ਜਾਮਣ ਨਹੀਂ ਦਿਖਦੀ, ਬਾ ਉੱਥੇ ਰਹਿ ਗਿਆ, ਉੱਧਰ ਇਹ ਇੰਨਾ ਕੁ ਏਰੀਆ ਰਹਿ ਗਿਆ। ਬਾਕੀ ਸਾਰੀ ਉਹ ਬਾਈ ਝਾੜੂ ਉਹ ਪਿਆ ਏ, ਸਾਫ ਸਫਾਈ ਆ ਟੋਟਲੀ ਕਰ ਦੇਣਾ ਹੁਣ। ਬਾਕੀ ਫਿਰ ਆਏ ਆ ਵੀ ਜਿਹੜੀ ਪੱਕੀ ਜਾਮਣ ਗਿਰੂਗੀ ਉਹ ਚੱਕ ਹੋ ਜੂਗੀ। ਜਾਮਣਾ ਗਿਰੀ ਵੀ ਜਾਂਦੀਆਂ, ਪੱਕੀ ਵੀ ਜਾਂਦੀਆਂ। ਦੇਖੋ ਲੈ ਕਿਹਣਾ ਪੱਕਦੀਆਂ। ਆ ਲਓ, ਆ ਲਓ, ਐਨ ਆਏ ਆ ਬਾਈ। ਜਾਮਣ ਹੈ ਬਹੁਤ ਹੈ ਵੀ ਹਲੇ 50% ਥੱਲੇ ਗਿਰੀ ਹੈ ਮੇਰੇ ਹਿਸਾਬ ਨਾਲ ਵੀ। ਚਲੋ ਬਾਕੀ ਹੌਲੀ ਹੌਲੀ ਕੰਮ ਚੱਲੀ ਜਾਣਾ। ਬਾਕੀ ਇੱਧਰਲੇ ਅੰਬਾਂ ਵਰਤੇ ਤਾਂ ਬਾਈ ਸਾਰੀਆਂ ਅੰਬੀਆਂ ਚੱਕ ਹੋ ਗਈਆਂ। ਦੁਸਹਿਰੀ ਅੰਬ ਆ ਜਿਹੜਾ, ਉਹਦੀਆਂ ਅੰਬੀਆਂ ਲੱਗੀਆਂ ਹੋਈਆਂ ਰਹਿ ਗਈਆਂ। ਆਹ ਦੇਖੋ, ਆਹ ਦੇਖੋ ਉੱਪਰ ਵਿੱਚੇ ਵਿੱਚ ਉਹ ਉੱਪਰ ਲੱਗੀਆਂ ਹੋਈਆਂ ਬਾਈ। ਚਲੋ ਚੱਲੀ ਜਾਂਦਾ ਕੰਮ। ਹਾਂ ਪਾਪਾ ਜੀ ਬਾਈ ਕਰਦੇ ਇਕੱਠੀਆਂ। ਚਲੋ ਬਾਕੀ ਮੌਸਮ ਬਹੁਤ ਵਧੀਆ ਸੁਬਾਹ ਸੁਬਾਹ ਹੈ ਨਾ।
ਲਓ ਜੀ ਬਾਈ, ਸਫਾਈ ਦਾ ਕੰਮ ਚੱਲਦਾ ਮੋਟਰ ਤੇ। ਜਾਮਣਾ ਬਹੁਤ ਤੰਗ ਕਰਦੀਆਂ, ਸਾਰੀਆਂ ਝੜ ਗਈਆਂ ਇੱਕ ਤਰ੍ਹਾਂ ਦੀਆਂ।
ਲੋ ਬਾਈ, ਚੁੱਕਣ ਤੋਂ ਬਾਅਦ ਵੀ ਪੂਰੀ ਇੱਕ ਘੱਟੋ ਘੱਟ ਕੁਆਂਟਲ ਗੁਠਲੀ ਪਈ ਹੋਣੀ ਹੈ, ਪਰ ਉਹ ਜਿਹੜੀ ਬਾਪੂ ਨੇ ਚੁੱਕੀ ਆ ਪੱਕੀ ਜਾਮਣ ਦੀ ਚੁੱਕੀ ਆ, ਦੇਖ ਲਓ ਇੱਕ ਕੁਆਂਟਲ ਗੁਠਲੀ ਗੁਠਲੀ। ਪਰ ਇਹ ਕੱਚੀਆਂ ਜਾਮਣਾਂ ਵਿੱਚ ਬਹੁਤ ਆ, ਪੱਕੀਆਂ ਪੱਕੀਆਂ ਚੁੱਕ ਲਈਆਂ। ਚਲੋ ਜਿੰਨੀ ਦੇਰ ਗਿਰੀ ਜਾਣੀ ਉਨੀ ਦੇਰ ਚੁੱਕੀ ਜਾਣੀ ਆ। ਇਹ ਵੀ ਦੇਖ ਲਓ ਜਿੰਨੀ ਜਾਮਣ ਗਿਰੀ ਆ ਉਹ ਧਾਨਾਂ ਦੇ ਨਾਲ ਲਾ ਦੇਣੀ, ਸਾਰੀ ਜੰਮਣੀ ਆ। ਦੇਖਿਓ, ਦਿਖਾਊਂਗਾ ਮੈਂ ਤੁਹਾਨੂੰ ਜੰਮੀ ਵੀ। ਚਲੋ ਟਾਈਮ ਆਉਣਾ ਇਹਦਾ। ਜਿੰਨੇ ਕੁ ਬੈਠੇ ਨਾ ਸਾਰੀਆਂ ਪਰ ਰੜਕੇ ਤੇ ਮੂਹਰੇ ਨਹੀਂ ਤੁਰਦੀ ਇੰਨੀ ਜਾਮਣ ਦੀ ਗੁੱਟੀ। ਚਲੋ ਸਫਾਈ ਤਾਂ ਜ਼ਰੂਰੀ ਆ, ਪਰ ਗਿਰਨਾ ਆਪਾਂ ਨੂੰ।
ਮਾਲ ਬਹੁਤ ਆ ਬਾਈ, ਹਲੇ ਵੀ ਉੱਪਰ ਹੈਗਾ ਏ। ਬਸ ਤੀਆ ਹਿੱਸਾ ਰਹਿ ਗਿਆ, ਬਾਕੀ ਝੜ ਗਈ। ਖਾਣ ਖੂਣ ਨੂੰ ਤਾਂ ਮਿਲੀ ਨਹੀਂ ਹੈਗੀ, ਬਾਕੀ ਝੜਦੀ ਹੋਈ ਜ਼ਿਆਦਾ ਬਾਈ ਇਹ। ਜਿੱਦਾਂ ਬਿਮਾਰੀ ਜੀ ਪੈਂਦੀ ਨਾ, ਉਹ ਕੰਮ ਹੋਇਆ ਪਿਆ।
ਹਾਂ, ਕਿੱਥਾਂ ਸੰਭਲ ਹੁੰਦਾ।
ਉੱਦਾਂ ਬਈ ਬੁਰੀ ਜਿਹੀ ਵੀ ਲੱਗਦੀ ਤੀ ਮੋਟਰ, ਕਿਉਂਕਿ ਜਾਮਣਾ ਬਹੁਤ ਖੜੀਆਂ ਪਈਆਂ। ਜਾਂ ਬੰਦਾ ਆਉਂਦਾ ਤਾਂ ਮੋਟਰਸਾਈਕਲ ਪਰ ਚੜ੍ਹਨ ਲੱਗਿਆ ਤਿਲਕਦਾ ਤਾ ਬਾਈ, ਮੋਟਰਸਾਈਕਲ ਵੀ ਪੈਰ ਵੀ ਤਿਲਕਦੇ ਤੇ। ਤਾਂ ਕਰਕੇ ਹੁਣ ਇਹਦਾ ਪੱਕਾ ਕੰਮ ਕਰਤਾ ਸਿੰਬਰ ਦੇ 2 ਕੁ ਦਿਨ ਬਾਅਦ। 15-20 ਦਿਨ ਹੋ ਗਏ ਮੈਂ ਕਹਿੰਦਾ ਜਾਂ ਸਿੰਬਰੀ ਦੀ।
ਹਾਂ, ਰੋਜ਼ ਤਾਂ ਗਿਰਦੀਆਂ ਇਹ ਜਾਮਣ, ਆਏ ਤਾਂ ਕਿਤੇ ਮਾੜੀ ਆ ਲੈ।
ਐਂ ਤਾਂ ਜੇ ਕੋਈ ਪੱਕੀ ਕਰਦੀ ਐਂ ਤਾਂ ਫਿਰ ਵਧੀਆ ਏ।
ਹਾਲੇ ਪਹਿਲਾਂ ਪਹਿਲਾਂ ਹੀ ਲੱਗਦੀਆਂ ਨੇ ਜਾਮਣ ਨੇ ਤਾਂ ਪੂਰੀ ਹੋਣਾ ਲੈ। ਠੀਕ ਨੀ ਚੜਨਾ ਹੀ ਨਾ ਫਿਰ।
ਇਹਨਾਂ ਜਿੰਨੇ ਨੂੰ ਚੜ੍ਹਨਾ ਇੰਨੇ ਨੂੰ ਖਤਮ ਹੋਣੀ ਆ।
ਬਾਈ ਆ ਗਿਆ, ਇੱਧਰ ਨੂੰ ਆ ਗਿਆ ਪਾਲੀ ਸਾਈਡ ਨੂੰ। ਬਾਈ ਜਿੱਦਾਂ ਧਾਨ ਲਾਇਆ, ਮੈਂ ਕਹਿੰਦਾ ਮੋਟਰ ਅੱਜ ਲੱਗਿਆ ਚਲਾਉਣ,
ਹਾਂ, ਪਰ ਕੱਲ ਵੀ ਚਲਾਈ ਦੀ ਸਵੇਰੇ।
ਪਰ ਧਾਨ ਉਦਣ ਤੇ ਬਾਅਦ ਸਮਝ ਲੈ ਕੱਲ੍ਹ ਆ ਰੱਜੇ ਚਲਾਈ।
ਹਾਂ, ਕੱਲ ਲਾਇਆ ਮੈਂ ਡੇਢ ਘੰਟਾ, ਫਟਕੜੀ ਪਾਉਣ ਕਰਕੇ ਪਾਇਆ, ਨਹੀਂ ਤਾਂ ਲੋੜ ਨਹੀਂ ਸੀ।
ਅੱਛਾ,
ਹੁਣ ਮੀਂਹ ਵਾਲਾ ਕਰਦਾ, ਮੈਂ ਕਿਹਾ ਚੱਲ ਫੇਰ ਅੱਜ ਘੰਟਾ ਕੁ ਪਾ ਦਿੰਦੇ ਆ।
ਪਾਣੀ ਤਾਂ ਸੁੱਕਦਾ ਨਹੀਂ ਹੈਗਾ,
ਚੱਲ ਕਰ ਲੈ।
ਲਾਈਟ ਹੈਗੀ ਹੈ।
ਸੁੱਕਦਾ ਨਹੀਂ ਹੈਗਾ। ਮੈਂ ਕਦੇ ਵੀ ਦੇਖ ਲੈ ਭਰਿਆ ਪਿਆ ਇਹ,
ਹਾਂ, ਹੁਣ ਪਾਣੀ ਕਾ ਸੁੱਕਣਾ, ਮੌਸਮ ਉੱਪਰ ਵੀ ਉਹ ਪਾਣੀ ਨੇ।
ਧੁੱਪ ਨਹੀਂ ਪੈਂਦੀ।
ਤਾਰੇ ਬਾਈ ਧਾਨ ਭਰੇ ਪਏ ਆ। ਬਾਈ ਨੂੰ 20 ਦਿਨ ਹੋ ਗਏ ਮੋਟਰ ਮੈਂ ਦੇਖਿਆ ਵੀ ਚਲਾਈ ਨਹੀਂ ਹੈਗੀ ਇਹਨੇ।
ਮੋਟਰ ਮੈਂ ਤਾਂ ਸੁਕਾਉਂਦਾ ਤਾਂ ਮਸੋਂ ਸੁੱਕੇ ਦੇ।
ਹਾਂ
ਹੁਣ ਇੰਨੇ ਚ ਕੈੜੇ ਚ ਹੋਵੇ ਜਿਹੜਾ ਮਰਜੀ ਰੇਹ ਪੱਤ ਪਾਉਂਦਾ ਫਿਰ ਇਹਨੇ ਰੇਹ ਪੂਰਾ ਹੋ ਲਿਆ।
ਆਹੋ,
ਇਹਨੂੰ ਅਸੀਂ ਕਹਿੰਦੇ ਵੀ ਕੈੜੇ ਚ ਰੇਹ।
ਹੋਲੇ
ਹਾਂ।
ਚਲ
ਠੀਕ ਆ ਰੇ ਪੂਰੇ ਹੋਲੇ ਬਾਈ।
ਲੋ ਬਾਈ ਚੱਲਦਾ ਕੰਮ। ਲੋ ਬਾਈ ਕਹੀ ਨਾਲ ਚੱਲਿਆ ਕੰਮ, ਰੜਕੇ ਨਾਲ ਨਹੀਂ ਤੇ ਇੰਨੀ ਖਿੱਚ ਹੁੰਦੀ। ਆ ਵੀ ਦੇਖੋ ਰੜਕੇ ਖੜ ਗਈ, ਇੱਧਰ ਨੂੰ ਸਫਾਈ ਕਰੀ। ਉਹ ਬਾਈ ਆ ਉੱਥੇ ਲਾ ਦੇਣੀ ਐ ਲਾਗ ਲਾਗ, ਕਹੀ ਨਾਲ ਹੀ ਖਿੱਚ ਹੋਣੀ ਤੀ ਇਹ। ਬਹੁਤ ਆ ਬਾਈ ਗਿਟਕ ਜਿਹੜੀ ਕਹਿੰਦੇ ਆਪਾਂ ਗੁਠਲੀ, ਕਈ ਗਿਟਕ ਕਹਿ ਦਿੰਦੇ ਆ। ਬਹੁਤ ਇਕੱਠੀ ਹੋਈ ਵੀ ਵਾ ਗਿਰਨ ਵਾਲੀ ਬਾਈ ਗਿਰ ਲਈ। ਦੇਖ ਲਓ ਹੁਣ ਹਵਾ ਚੱਲਦੀ ਆ। ਹੁਣ ਤਾਂ ਪੱਕੀ ਜਾਮਣ ਗਿਰਨੀ ਜਿਹੜੀ ਥੱਲੇ ਗਿਰਨੀ ਆ। ਹਾਂ ਲੋ ਬਾਈ, ਸਾਫ ਸਫਾਈ ਆ ਫੁੱਲ। ਹਾਂ, ਓਕੇ ਆ ਕੰਮ?
ਓਕੇ।
ਆ ਲਾਤੇ ਬਾਈ, ਆ ਲਾਗ ਪਰ ਦੇਖੋ।
ਵਧੀਆ।
ਬਾਈ, ਇਸ ਹਿਸਾਬ ਨਾਲ ਸਾਰੀ ਜੰਮਣੀ ਦੇਖ ਲੈ।
ਸਾਰਾ ਬੀਜ ਤਿਆਰ ਹੋ ਜਾਣਾ।
ਹਾਂ।
ਪਰ ਬੀਜ ਕਿਸੇ ਕਾਰੀ ਦਾ ਨਹੀਂ ਹੈ, ਇਹ ਲਾਉਣ ਜੋਗੀ ਨਰਸਰੀ ਹੈਗੀ।
ਬਾ ਇੱਥੇ ਹੀ ਖਤਮ ਹੋ ਜਾਣਾ, ਇੱਥੇ ਹੀ ਲੱਗ ਜਾਣਾ।
ਹਾਂ, ਇੱਕ ਹੋਰ ਹੈ ਨਰਸਰੀ ਲਾ ਲਿਓ। ਹੁਣ ਮੇਰੇ ਲੱਗੀ ਵੀ ਜਾਮਣ ਬਥੇਰੀ ਮੋਟੀ, ਜਿੱਥੇ ਅਸੀਂ ਖਾਂਦੇ ਜਿਹੜੀ ਜਾਮਣਾ ਬਥੇਰੀ ਗੋਦੋ ਦੇ ਉੱਪਰ, ਗੋਦੋ ਦਾ ਬਥੇਰੀ ਆ, ਪਰ ਕਾਣੀਆਂ ਹੁੰਦੀਆਂ, ਸਾਰੀਆਂ ਖਰਾਬ ਹੋ ਜਾਣੀਆਂ।
ਲੋ ਬਾਈ, ਸਾਫ ਸਫਾਈਆ ਕਰਤਾ ਪੂਰਾ।
ਕੀੜਾ ਬਹੁਤ ਲੱਗਦਾ।
ਵੀ ਮੌਸਮ ਵੀ, ਹਵਾ ਹੈ ਜਿਹੜੀ ਬਹੁਤ ਸੋਹਣੀ ਚੱਲ ਰਹੀ।
ਵਧੀਆ, ਠੀਕ ਹੈ, ਠੰਡਾ ਮੌਸਮ ਆ ਹੁਣ।
ਠੀਕ ਨੀ? ਲੋ ਅਮਨ ਜਾਮਣਾ, ਉਧਰ ਗੱਗਾ ਵੀ ਆ ਗਿਆ ਬਾਈ।
ਚਲਾ ਦਵਾਂ ਮੈਂ ਮੋਟਰ 10 ਮਿੰਟ।
ਚੱਲ ਲੋ ਬਾਈ, ਸਾਫ ਸਫਾਈਆ ਕਰਕੇ ਮੋਟਰ ਵੀ ਚਲਾਤੀ। ਹਲੇ ਪਾਣੀ ਥੋੜਾ ਜਿਹਾ ਗੰਧਲਾ ਏ, ਬਾਹਰ ਲੱਗ ਗਿਆ ਸਾਫ ਹੋਣ। ਆ ਲੋ ਬਾਈ, ਇੱਥੇ ਦਾ ਸਿੱਧਾ ਬਾਈ ਪਾਈਪ ਲਾਈਨ, ਆਹ ਪਾਈਪ ਲਾਈਨ ਆਏ ਨੂੰ ਲੰਘ ਗਈ, ਉਹ ਪਾਈਪ ਲਾਈਨ ਬਾਈ ਹਵਾ ਵਾਲੇ ਲੱਗੇ ਹੋਏ ਆ। ਇੱਧਰ ਤੇ ਬਾਈ ਆਏ ਨੂੰ ਲੰਘ ਗਈ। ਤੇ ਜਸਵੀਰ ਬਾਈ ਵਾਲੇ ਧਾਨ ਵੀ ਦਿਖਾ ਦਿੰਦਾ ਤੁਹਾਨੂੰ, ਉਹ ਵੀ ਬਾਈ ਲੱਗ ਗਏ ਹੁਣ ਪੂਰੀ ਗਰੋਥ ਕਰਨ ਸਮੇਂ ਦੇ ਮੁਤਾਬਿਕ। ਆ ਲਓ ਦੇਖੋ, ਠੀਕ ਐਨ ਬਾਈ ਆ ਲਓ, ਗੱਲਬਾਤ ਬਣਦੀ ਜਾਂਦੀ ਹੈ ਪੂਰੀ ਦੀ ਪੂਰੀ। ਇੱਕਣਾ ਬਾਈ ਜਿੱਕਣਾ ਜਿੱਕਣਾ ਲੱਗੇ ਵੇ ਆ, ਕੋਈ ਲੇਟ ਕੋਈ ਅਗੇਤਾ ਪਛੇਤਾ। ਹੁਣ ਆਹ ਦੇਖੋ, ਆਏ ਤੇ ਵੀ ਲੇਟ ਲੱਗੇ ਵੇ ਆ। ਸਭ ਤੋਂ ਪਹਿਲਾਂ ਲੱਗੇ ਵੇ ਆਹ, ਫੇਰ ਉਹਦੇ ਬਾਅਦ ਬਾਈ ਸਾਡੇ ਵਾਲੇ ਉਹ ਬੱਟ ਜੀ ਦੀ ਆ, ਉਹਦੇ ਬਾਅਦ ਜਸਵੀਰ ਬਾਈ ਵਾਲੇ, ਉਹਦੇ ਬਾਅਦ ਬਾਈ ਲੱਗੇ ਵੇ ਨੇਤਰ ਬਾਈ ਨਾਲੇ। ਦੇਖੋ ਇਹ ਥੋੜੀ ਜ਼ਿਆਦਾ ਰਿਆਈ ਮਾਰਦੇ ਆ। ਉਹਦੇ ਬਾਅਦ ਲੱਗੇ ਵੇ ਬਾਈ ਆਹ, ਦੇਖ ਲਓ ਜਿੱਕਣਾ ਜਿੱਕਣਾ ਜੀਰੀ ਲੱਗੀ ਵੀ ਆ, ਉੱਕਣਾ ਉੱਕਣਾ ਹੀ ਹੋਈ ਜਾਂਦਾ। ਤੇ ਬਾਕੀ ਬਾਈ ਮੌਸਮ ਤੁਸੀਂ ਦੇਖ ਹੀ ਰਹੇ ਆ ਵੀ ਕੱਕਣਾ ਦਾ ਹੋਇਆ ਵਾ ਬੱਦਲ ਬਾਈ ਜੀ। ਆ ਲਓ, ਇੱਕਣਾ ਹੀ ਬਾਈ ਅੜਿਆ ਖੜਾ, ਇਹ ਵੀ ਬਰਸਣ ਦਾ ਕੋਈ ਪਤਾ ਨਹੀਂ ਦਾ ਵੀ ਕਦੋਂ ਕਿੱਕਣਾ ਬਰਸਣਾ। ਤੇ ਬਾਕੀ ਚਲੋ ਚੱਲੀ ਜਾਂਦੇ ਕੰਮ ਵੀ ਉੱਧਰ ਨੂੰ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਜਿੱਧਰ ਨੂੰ ਛੱਡਿਆ ਬਾਈ ਆਪਾਂ ਨੇ ਪਾਣੀ। ਲੋ ਇੰਨੇ ਚ ਬੱਚਾ ਹੈ ਨਾ ਜਿਹੜਾ ਬਾਈ ਸਾਫ਼ ਹੋ ਜਾਣਾ। ਠੀਕ ਨੀ? ਬਾਕੀ ਬੂਟਿਆਂ ਦਾ ਤੁਸੀਂ ਦੇਖਿਆ ਹੀ ਹੁਣ, ਅੰਬੀਆਂ ਜਿਹੜੀਆਂ ਅਖੀਰ ਵੱਲ ਜਾਂਦੀ ਬਾਈ, ਜਿਹੜੀਆਂ ਹੈ ਉਹ ਬਸ ਪੀਲੀਆਂ ਪੀਲੀਆਂ ਜਿਹੀਆਂ ਲੱਗੀਆਂ ਵੀ ਐ ਵੀ ਪੱਕ ਗਏ ਹੁਣ ਤਾਂ ਅੰਬ ਪੂਰੇ ਐਨ ਜ਼ੋਰਾਂ ਤੇ, ਹੁਣ ਕੋਈ ਕਸਰ ਨਹੀਂ। ਉਹ ਦੇਖੋ, ਉਹ ਵੀ ਅੰਬੀਆਂ ਪੱਕੀਆਂ। ਬਾਕੀ ਡੰਡਾ ਰੱਖਿਆ ਵਾ, ਜਿਹਨੇ ਬਾਈ ਖਾਣੀ ਅੰਬੀ ਆਪਣੀ ਤੋੜ ਕੇ ਖਾ ਸਕਦਾ। ਵੀ ਚੱਲੀ ਜਾਂਦਾ ਚਲੋ ਕੰਮ। ਬਾਕੀ ਇੱਥੇ ਤੁਹਾਨੂੰ ਆਹ ਜੀਰੀ ਦੇਖ ਲਓ, ਇਹ ਵੀ ਜੀਰੀ ਬਾਈ ਜਿਹੜੀ ਜੜ ਹੈ ਪਕੜਨ ਲੱਗ ਗਈ ਐਨ ਪੂਰੀ ਸਹੀ ਬਟਾ ਸਹੀ। ਇਹਨੂੰ ਵੀ ਹੋ ਗਿਆ ਅੱਜ 5 ਤੋਂ 6 ਦਿਨ ਲੱਗੇ ਨੂੰ। ਬਾਕੀ ਆਪਾਂ ਨੇ ਬਾਈ ਤੁਹਾਨੂੰ ਉੱਧਰ ਦਿਖਾਉਂਦਾ ਜਿੱਧਰ ਨੂੰ ਪਾਣੀ ਛੱਡਿਆ ਵੀ ਚੱਲੀ ਜਾਂਦਾ ਕੰਮ। ਤੇ ਇੱਧਰ ਬਾਈ ਆਹ ਬਾਗਬਾੜੀ ਆ ਲਓ, ਇੱਧਰ ਨੂੰ ਛੱਡਿਆ ਬਾਈ ਆਪਾਂ ਨੇ ਪਾਣੀ।
ਆਹ ਲਓ, ਆਹ ਚੱਲਦੀ ਹੈ ਬਾਈ ਮੋਟਰ। ਸਿਰਫ ਇਹ 1.5 ਕੁ ਵਿੱਘੇ ਦਾ ਖੇਤ ਆ, ਅੱਧਾ ਘੰਟਾ ਮੋਟਰ ਚੱਲਣੀ ਹੈ ਜੀ। ਅੱਧੇ ਘੰਟੇ ਦੇ ਵਿੱਚ ਇਹਨੇ ਗੱਲ ਬਣਾ ਦੇਣੀ ਖੇਤ ਦੀ। ਵੀ ਸਾਡੇ ਕੰਨੀ ਇਹੀ ਜਿਹੀ ਆ ਵੀ ਜ਼ਮੀਨ ਵੀ ਇੱਕ ਗੱਲਾਂ ਰੱਜ ਲਈ, ਜੀਰੀਆਂ ਲੱਗ ਲਈਆਂ, ਮੁੜ ਕੇ ਪਾਣੀ ਥੋੜ੍ਹਾ ਥੋੜ੍ਹਾ ਹੀ ਲੱਗਦਾ। ਕਈ ਰੇਤਲੀਆਂ ਜ਼ਮੀਨਾਂ ਉਹਨਾਂ ਦੇ ਵਿੱਚ ਜ਼ਿਆਦਾ ਲੱਗਦਾ, ਪਰ ਸਾਡੇ ਨਹੀਂ। ਸਾਡੇ ਤਾਂ ਜਿੱਕਣਾ ਬੱਦਲ ਆ, ਮਾੜਾ ਜਿਹਾ ਮੀਂਹ ਪੈ ਜਾਵੇ ਵੀ ਮੋਟਰ ਮੁੜ ਕੇ ਬੰਦੇ ਰਹਿੰਦੀ। ਜਿੱਕਣਾ ਹੁਣ ਰਾਜੂ ਬਾਈ ਨੇ ਲਾਈ ਵੀ ਮਾਸੜ ਨੇ ਉੱਧਰ ਜੀਰੀ, 20-25 ਦਿਨ ਦੇ ਵਿੱਚ ਬਸ ਸਮਝ ਲਓ ਵੀ ਥੋੜ੍ਹਾ ਥੋੜ੍ਹਾ ਹੀ ਪਾਣੀ ਲਾਇਆ, ਵੀ ਬਹੁਤ ਘੱਟ ਜਾਣੀ ਮੰਨ ਕੇ ਚੱਲੀਏ। ਚਲੋ ਬਾਕੀ ਬਾਈ ਚੱਲਦਾ ਕੰਮ ਐਨ ਸਹੀ। ਆ ਲਓ ਮੌਸਮ, ਜਿੱਧਰ ਨੂੰ ਮਰਜ਼ੀ ਘੁੰਮੋ, ਚਾਰਾਂ ਸਾਈਡ ਨੂੰ ਬੱਦਲ ਹੀ ਬੱਦਲ। ਹਾਂ। ਬਾਕੀ ਬਾਈ ਸਾਡੇ ਇੱਧਰ ਇੱਥੇ ਤੇ ਦੇਖੋ ਤੁਹਾਨੂੰ ਬੂਟੇ ਲੱਗ ਜਾਣੇ ਦੇਖਣ। ਆ ਲਓ, ਇਹ ਲੋ, ਜਿੱਧਰ ਨੂੰ ਕੈਮਰਾ ਘੁੰਮਦਾ ਬੂਟਾ ਹੀ ਬੂਟਾ। ਆ ਲਓ, ਆ ਲਓ, ਕੋਈ ਛੋਟਾ ਕੋਈ ਬੜਾ। ਆ ਬਾਈ ਇੱਧਰ ਨੂੰ ਪਿੰਡ ਆ ਗਿਆ, ਆ ਪਿੰਡ ਖਤਮ ਹੁੰਦੀ ਸਾਰੇ ਫੇਰ ਬੂਟੇ। ਤੇ ਆਹ ਇੱਧਰ ਨੂੰ ਬਾਈ ਸਾਡਾ ਪਿੰਡ ਆ ਗਿਆ। ਪਿੰਡ ਦੇ ਉੱਪਰ ਨੂੰ ਵੀ ਵਿੱਚ ਨੂੰ ਪਰਲੀ ਸਾਈਡ ਬੂਟੇ ਹੀ ਬੂਟੇ ਚੱਲ ਰਹੇ ਆ। ਚਲੋ ਆ ਲਓ, ਆਹ ਤਾਂ ਆਪਣੀ ਮੋਟਰ ਦੇ ਐਨ ਲਾ ਕੇ ਖੜੇ ਆ ਪਪੂਲਰ। ਚਲੋ ਚੱਲ ਰਿਹਾ ਬਾਈ ਕੰਮ, ਸਾਫ ਸਫਾਈਆ ਹੋ ਗਿਆ ਸਾਰੇ ਐਨ। ਆ ਲਓ।